ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਪਲੂਣ ਕੱਟੀ ਲੈ ਕੇ ਆਏ ਆ। ਆਪ ਵੀ ਕੱਟੀ ਆ ਤੇ ਮਗਰ ਵੀ ਕੱਟੀ ਆ, ਤਾਜੀ ਸੂਈ ਆ, ਜੇਰ ਜੇਪਾ ਬਿਲਕੁਲ ਡਨ ਹੋ ਗਿਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਤਾਂ ਵੀਰ ਆਪਣਾ ਐਡਰੈਸ ਕਨਫਰਮ ਕਰਾ ਦਿਓ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਪਿੰਡ ਧੌਲਾ ਜੀ, ਜ਼ਿਲ੍ਹਾ ਜ਼ਿਲ੍ਹਾ ਬਰਨਾਲਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ
ਮੈਂ ਨੜਿਨਵੇਂ ਇੱਕ ਪੰਤਾਲੀ
ਨੜਿਨਵੇਂ ਇੱਕ ਸੌ ਪੰਤਾਲੀ ਇਕਾਹਠ ਸੱਤ ਸੌ ਛੱਤੀ ਵੀਰ ਦਾ ਮੋਬਾਈਲ ਨੰਬਰ ਹੈਗਾ।
ਇਕਾਹਠ ਸੱਤ ਸੌ ਸੱਤ।
ਪਿੰਡ ਵੀਰ ਦਾ ਧੌਲਾ। ਦੰਦਾਂ 'ਚ ਕਹਿ ਦੰਦਾ ਜੀ ਝੋਟੀ?
ਦੋ ਦੰਦ।
ਦੰਦਾਂ 'ਚ ਵੀਰ ਕਹਿੰਦਾ ਦੋ ਦੰਦਾ, ਤਾਜੀ ਸੂਈ ਹੈ। ਬੋਲਾ ਕਿੰਨਾ ਕੁ ਕੱਢਤਾ ਜੀ ਆਪਾਂ?
ਬੋਲਾ ਕੱਢਿਆ ਤਿੰਨ ਕਿੱਲੋ।
ਤਿੰਨ ਕੁ ਕਿਲੋ ਬੋਲੀ ਕਰਤੀ। ਸ਼ਾਮ ਦਾ ਟਾਈਮ ਆ, ਸਵੇਰੇ ਝੋਟੀ ਸੂਈ ਸੀ। ਵੀਰੇ ਖੁੱਲ ਕੇ ਗੇੜਾ ਦਵਾ ਦੇ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਪੂਰੇ ਵੱਡੇ ਕੱਦ ਕਾਠ ਦੇ ਵਿੱਚ, ਥਣ ਲੇਵੇ ਦਾ ਦੇਖੋ ਕੋਈ ਅੰਤ ਨਹੀਂ। ਤਿੰਨ ਕੁ ਕਿਲੋ ਵੀਰ ਕਹਿੰਦੇ ਬੋਲੀ ਕੱਢੀ ਹੋਈ ਆ ਸਵੇਰੇ। ਮਗਰ ਕੱਟੀ, ਆਪ ਵੀ ਕੱਟੀ, ਦੰਦਾਂ 'ਚ ਦੋ ਦੰਦ, ਥਣ ਲੇਵੇ ਦਾ ਕੋਈ ਅੰਤ ਨਹੀਂ। ਦੇਖੋ ਜਿਵੇਂ ਬਾਜ਼ਾਰ ਛੱਡੀ ਹੁੰਦੀ ਹੈ ਝੋਟੀ, ਬਿਲਕੁਲ ਨੈਚੁਰਲ ਲੇਵਾ ਗਾ ਝੋਟੀ ਦਾ। ਕੱਲਾ ਕੱਲਾ ਨਿਖੜਵਾ ਥਣ, ਜਿਵੇਂ ਘੜ ਕੇ ਲਾਇਆ ਹੁੰਦਾ, ਇਸ ਤਰ੍ਹਾਂ ਦੀ ਬਣਾਵਟ ਆ। ਸਰੀਰ ਪੱਖੋਂ ਪੂਰੀ ਸੁੰਦਰ ਆ ਝੋਟੀ। ਵਾਜਬ ਰੇਟ ਹੋਊਗਾ ਝੋਟੀ ਦਾ, ਬਿਲਕੁਲ ਵਾਜਬ ਰੇਟ ਹੋਊਗਾ। ਤੋਰੇ ਤਾਰੇ ਦੀ ਬਿਲਕੁਲ ਸ਼ਾਂਤ ਸੁਭਾਅ ਦੀ, ਡਰਦੀ ਨਹੀਂ ਕੋਈ ਮਾਰਦੀ ਨਹੀਂ। ਔਲ ਊਲ ਤਾਂ ਨਹੀਂ ਕਰਦੀ ਜੀ?
ਨਾ, ਪੂਰਾ ਵੀ ਨਹੀਂ।
ਔਲ ਵੀ ਵੀਰ ਕਹਿੰਦਾ ਕੋਈ ਕਰਦੀ ਨਹੀਂ ਗੀ। ਰੇਟ ਕੀ ਹੋਊਗਾ ਵਾਜਬ ਜਾਂ ਕਿ ਫੋਨ ਤੇ ਕਰਾਂਗੇ ਜੀ?
ਰੇਟ ਫੋਨ ਤੇ ਕਰ ਲਾਂਗੇ।
ਰੇਟ ਵੀਰ ਕਹਿੰਦਾ ਫੋਨ ਤੇ ਕਰਾਂਗੇ, ਹੋਊਗਾ ਵਾਜਬ, ਹੋਊਗਾ ਵੀ ਲੱਖੋਂ ਅੰਦਰ, ਆਪਾਂ ਇਹ ਵੀ ਤੁਹਾਨੂੰ ਦੱਸ ਦਈਏ। ਕੱਦ ਕਾਠ ਵਾਲੀ ਝੋਟੀ ਦਾ ਦੁੱਧ ਅੰਦਾਜ਼ਾ ਕਿੰਨਾ ਕੁ ਦੇ ਦੂਗੀ ਜੀ?
ਦੁੱਧ ਦੇ ਦੇ ਦਿਓ ਦਸ ਗਿਆਰਾਂ ਕਿਲੋ ਦਾ ਬੋਲਾ।
ਦਸ ਗਿਆਰਾਂ ਸੇਰ ਝੋਟੀ ਨੂੰ ਕੋਈ ਜ਼ਿਆਦਾ ਹੀ ਨਹੀਂ ਹੈਗਾ ਦੁੱਧ, ਕੱਦ ਕਾਠ ਦੇ ਹਿਸਾਬ ਨਾਲ, ਲੇਵੇ ਦੇ ਹਿਸਾਬ ਨਾਲ। ਬਾਕੀ ਹੋਰ ਗੱਲਾਂ ਨੇ ਨਹੀਂ, ਪਹਿਲਣਾ ਝੋਟੀਆਂ ਮੰਨ ਲਾ ਵੀ ਲਵੇ ਨਹੀਂ ਲੱਗਣ ਦਿੰਦੀਆਂ। ਸ਼ਾਂਤ ਸੁਭਾਅ ਦੀ, ਬਿਲਕੁਲ ਟਾਈਟ ਸਰੀਰ ਦੀ, ਫਿਟਿੰਗ ਵਾਲਾ ਅਡਰ ਲੱਗਿਆ ਗਿਆ ਝੋਟੀ ਦੇ। ਵਾਜਬ ਰੇਟ ਹੋਊਗਾ, ਰੇਟ ਵੀ ਲੱਖ ਤੋਂ ਅੰਦਰ ਹੀ ਹੋਊਗਾ। ਆਪ ਵੀ ਕੱਟੀ ਹੈ ਤੇ ਮਗਰ ਵੀ ਕੱਟੀ ਹੈ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।